ਖਾਲੀ ਪ੍ਰੇਮ ਜੀ। ਆਓ ਸਾਹਮਣੇ ਨਿੰਦਰ ਧਨਾਸ ਵਾਲਾ ਦੇਖਦੇ ਹੋ, ਆਓ ਸਾਹਮਣੇ ਇਸ ਵੇਲੇ ਕੁਲਦੀਪ ਜੀ ਕਹਿੰਦੇ ਪਰ ਪਿੱਛੇ ਨੰਬਰ ਤੇ ਦੂਜੇ ਪਾਸੇ ਨੌਜਵਾਨ ਚੰਗੀ ਕੋਸ਼ਿਸ਼ ਕਰ ਰਿਹਾ ਹੈ, ਪਰ ਕੁਲਦੀਪਾ ਕਹਿੰਦੇ ਇਸ ਵੇਲੇ ਇੱਕ ਤਕੜੇ ਨੰਬਰ ਦਾ ਵਾਧਾ ਕਰ ਰਿਹਾ ਹੈ ਆਪਣੀ ਟੀਮ ਦੇ ਨੂੰ। ਪ੍ਰੀਤ USA, ਪੁੱਤਰ ਕੁਲਵੰਤ ਸਿੰਘ ਜੀ ਪੰਚ, ਗਗਨ ਸਪੇਨ, ਸ਼ੈਰੀ USA, son of Jarnail Singh ji, Gurdeep USA, Jashan USA, Neetu USA, Nannu USA, ਪੁੱਤਰ ਜਸਵੀਰ ਸਿੰਘ ਜੀ, ਗੱਗੀ USA, ਨਾਲ ਹੀ ਆਰੀਅਨ ਮਨਮੋਹਨ ਇਟਲੀ, ਗੁਰਬਾਜ USA, ਉੱਥੇ ਲੜਕੀਆਂ ਦੀ ਕਹਿੰਦੇ ਨਾਲ ਦੇ ਪਰਪਰ ਦੇ ਅਮਰਜੀਤ ਸਿੰਘ ਜੀ, ਲਾਡੀ ਸਪੇਨ, ਜੋ ਕਿ ਪੁੱਤਰ ਹੈ ਸਮੁੱਚੀ ਟੀਮ। ਉੱਥੇ ਵਿੱਕੀ ਸਪੇਨ ਔਰ ਮਨਦੀਪ ਸਿੰਘ ਜੀ ਪੁੱਤਰ ਜਸਵੀਰ ਸਿੰਘ।
ਆ ਜਾ, ਆ ਜਾ, ਆ ਜਾ।
ਅੱਜ ਸਮੁੱਚੀ ਗ੍ਰਾਮ ਪੰਚਾਇਤ, ਸਮੁੱਚੇ ਐਨਆਰਆਈ ਭਰਾ ਤੇ ਸਮੁੱਚੇ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਖੋਖਰਾਂ ਦੀ ਧਰਤੀ ਤੇ ਵੱਡਾ ਕੱਪ, ਪਰ ਦੂਜੇ ਪਾਸੇ
ਆ ਜਾਓ ਮਾੜਾ, ਆ ਜਾਓ, ਕੈਂਪ ਦਾ ਗੱਲ, ਕੈਂਪ ਦਾ ਗੱਲ ਕਰਨਾ, ਆ ਜਾਓ। ਆ ਜਾਓ, ਕੈਂਪ ਦਾ ਗੱਲ ਕਰੀਏ। ਕੈਂਪ ਦਾ ਗੱਲ। ਆਹ ਮੋੜ ਪਰ ਸਾਹਮਣੇ।
ਉਹਨਾਂ ਨੇ ਬਿੱਲੇ ਦਾ ਭਤੀਜਾ ਕਹਿੰਦੇ, ਉਹਨਾਂ ਨੇ ਬਿੱਲਾ ਤਗੜੀ ਟੀਮ ਬਣਾਈ ਆ ਤੇ ਕਹਿੰਦੇ ਚਮਕੌਰ ਸਾਹਿਬ ਦੀ ਟੀਮ ਆ। ਪਰ ਸਾਹਮਣੇ ਦੇਖਦੇ ਵੀ ਇਸ ਵੇਲੇ ਗੱਭਰੂ ਕਹਿੰਦੇ ਫਿਰ ਕਬੱਡੀ ਪਾਉਂਦੇ ਲਈ ਮੈਦਾਨ ਦੇ ਵਿੱਚ ਇਸ ਵੇਲੇ ਵਾਧਾ ਹੋਇਆ ਹੈ, ਬਾਹਰ ਹੋਇਆ। ਅਭੀ ਕੋਈ ਇਸ ਵੇਲੇ ਕਹਿੰਦੇ ਗੱਭਰੂ ਹਰਸ਼ ਕਬੱਡੀ ਪਾ ਰਿਹਾ ਹੈ। ਅੱਜ ਆਈ ਆ, ਇਹਦਾ ਜੱਦੀ ਪਿੰਡ ਸੋਹਾਣਾ ਹੈ, ਪਰ ਪੱਕੇ ਤੌਰ ਤੇ ਕਹਿੰਦੇ ਧਨੌਲੀ ਨਹੀਂ ਖੇਡਦਾ। ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ ਡੱਕਾ ਲਾਉਣ ਦੀ, ਪਰ ਨੰਬਰ ਇਸ ਵੇਲੇ ਕਹਿੰਦੇ ਨੌਜਵਾਨ ਹਰਸ਼ ਆਪਣੀ ਟੀਮ ਵਾਸਤੇ ਜੋੜ ਗਿਆ।
ਟੀਮ ਦੇ ਸੁੱਖਾ ਸੁਖਰੋੜ ਸਾਡਾ ਵੀਰ ਹਰੇਕ ਸਾਲ 51 51 ਹਜ਼ਾਰ ਦੇ ਵੱਡੇ ਸਹਿਯੋਗ ਦਿੰਦੇ ਨੇ। ਲੈ ਵੀ ਸੁੱਖੇ ਵੀਰ, ਤੇਰਾ ਵੀ ਧੰਨਵਾਦ ਹੈ। ਸੁੱਖੇ ਸਪੇਨ ਦਾ, ਜੀਤੇ ਸਪੇਨ ਦਾ, ਉਹ ਤਾਂ ਜੀਤਾ ਬਾਈ ਕਹਿੰਦਾ ਵੀ ਗੋਪੀ, ਗੋਪੀ ਉੱਪਰ ਸਪੇਨ, ਇਹ ਵੀ ਲੈ ਬਣਾ ਮਾਰਦਾ। ਯਾਰੀਆਂ ਪੱਕੀਆਂ ਨੇ, ਪਰ ਦੂਜੇ ਪਾਸੇ ਨਿੰਦਰ ਦੀ ਕਬੱਡੀ ਹੈ, ਨਿੰਦਰ ਧਨਾਸ ਕਬੱਡੀ, ਕਬੱਡੀ ਕਰਦਾ ਹੋਇਆ, ਪਰ ਦੂਜੇ ਪਾਸੇ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਇਹ ਸ਼ਨੀ ਹੈ, ਸ਼ਨੀ ਹੈ।
ਕਾਕਾ ਉਰੇ ਆਓ। ਆਜੋ ਸਾਰੇ ਆਜੋ, ਸਾਰੇ ਆਜੋ, ਫੋਟੋ ਕਰਾਓ। ਥਾਣੇਦਾਰ ਸਾਹਿਬ ਆ ਗਏ, ਰਜਿੰਦਰ ਸਿੰਘ।
ਆਜੋ, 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 ਥਾਣੇਦਾਰ ਸਾਹਿਬ, ਆਜੋ।
ਆ ਵੀਡੀਓ ਬਣਾ ਮਾੜੀ, ਵੀਡੀਓ ਬਣਾ, ਸਿੱਧਾ ਇਸ ਤਰ੍ਹਾਂ ਰੱਖ, ਯੂਟਿਊਬ ਚੱਲ ਰਿਹਾ।
ਬੈਠੋ, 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 ਮੈਂ ਫੋਟੋ ਖਿੱਚਦਾ।
ਆ ਜਾਓ, ਆ ਜਾਓ, ਮੈਂ ਫੋਟੋ ਖਿੱਚਦਾ। ਤੁਸੀਂ ਬਹਿ ਜਾਓ, ਬੈਠੋ।
ਤੇ ਲਾਈਵ ਚੱਲ ਰਿਹਾ।
ਅੱਛਾ, ਵੈਰੀ ਗੁੱਡ।
ਸਾਡੇ ਰਜਿੰਦਰ ਸਿੰਘ ਜੀ ਥਾਣੇਦਾਰ ਸਾਹਿਬ, ਥਾਣੇਦਾਰ ਸਾਹਿਬ ਜੀ, ਆਪਣਾ ਇੰਚਾਰਜ ਆ ਗਏ ਨੇ। ਵਧਾਈਆਂ ਹੋ ਗਈਆਂ, ਹੁਣ ਤਾਂ ਵਧਾਈਆਂ ਹੋ ਗਈਆਂ।
ਬਾਬਾ ਜੀ ਦਾ ਬਹੁਤ ਪਰਉਪਕਾਰ ਹੈ, ਪਹਿਲਾਂ ਵੀ ਇੱਥੇ ਗੁਰਦੁਆਰਾ ਸਾਹਿਬ, ਗੜ੍ਹੀ ਸਾਹਿਬ, ਗੁਰਦੁਆਰਾ ਸਾਹਿਬ ਸੇਵਾ ਕਰ, ਬਹੁਤ ਲੰਬੇ ਸਮੇਂ ਤੋਂ ਸੇਵਾ ਨਿਭਾਉਂਦੇ ਆ ਰਹੇ ਆ, ਨਿਸ਼ਕਾਮ ਸੇਵਾ।
ਬੇਟਾ ਆਪਣਾ ਜੀ ਡਾਕਟਰ ਹੈ, ਮੈਡੀਕਲ ਅਫਸਰ ਹੋ ਗਿਆ ਹਸਪੀਟਲ ਸਰਕਾਰੀ। ਇਹਨਾਂ ਨੂੰ ਕੋਈ ਵੀ ਸੇਵਾ ਕਹੀਦੀ ਜਦੋਂ ਇੱਕ ਸਰ।
ਬਹੁਤ ਸੇਵਾ ਤੁਹਾਡੀ ਪਹਿਲਾਂ ਹੀ ਜਾਣਦੇ ਜੀ, ਬੜੀ ਸੇਵਾ।
ਇਹ ਪੁੱਤਰ ਗੁਰਮੁਖ ਸਿੰਘ ਜੀ, ਇੱਧਰ ਮਾਰੋ ਕੈਮਰਾ। ਕਿਆ ਲਓਗੇ?
ਪ੍ਰਸ਼ਾਦ।
ਲਾਈਵ ਦਿਖਾਣਾ। ਬਾਬਾ ਜੀ। ਤੁਹਾਡਾ ਨਾਮ ਕੀ ਹੈ? ਅਮਰੀਕ ਸਿੰਘ। ਅਮਰੀਕ ਸਿੰਘ।
ਹਾਂ, ਮੁਲਤਾਨ ਸਿੰਘ ਸਾਬਕਾ ਪੰਚ।
ਜੀ। ਸਾਹਿਬ ਜੀ, ਤੁਸੀਂ ਸੇਵਾ ਬਾਰੇ ਤੁਸੀਂ ਕਹਿਣਾ ਚਾਹੁੰਦੇ ਸਾਡੇ ਸੇਵਾ ਬਾਰੇ?
ਸੇਵਾ ਤੁਹਾਡੀ ਬਹੁਤ ਸੋਹਣੀ ਸੇਵਾ ਚੱਲਦੀ ਆ। ਤੁਹਾਡਾ ਬਹੁਤ ਧੰਨਵਾਦ ਆ। ਤੁਸੀਂ ਇੰਨਾ ਉਪਰਾਲਾ ਕੀਤਾ ਖੋਖਰਾਂ ਵਿੱਚ ਆ ਕੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, thank you, ਸ਼ੁਕਰੀਆ।
ਕੋਈ ਸੇਵਾ ਦਵਾਈ ਫ੍ਰੀ ਦੇ ਰਹੇ ਜੀ, 50% ਲੈਸ ਦੇ ਰਹੇ।
ਨਹੀਂ, ਨਹੀਂ, ਦਵਾਈ ਆ ਕੇ ਲੈਂਦੇ ਆ, ਬਸ ਦੋ ਰੋਟੀਆਂ ਖਾਈਏ।
4 ਵਜੇ ਤੱਕ ਹੁੰਦੀ ਹੈ, 4 ਵਜੇ ਤੱਕ।
ਚੜ੍ਹਦੀ ਕਲਾ ਜੀ। ਓਕੇ, ਬਹੁਤ ਸ਼ੁਕਰੀਆ।
ਹਾਜ਼ਮੇ ਵਾਲੀ ਗੋਲੀ ਲੈ ਕੇ। ਧੰਨਵਾਦ ਜੀ। ਇਹ ਸਾਡਾ ਜਿਹੜਾ ਫੰਕਸ਼ਨ ਹੈ YouTube ਤੇ, ਗੁਰਨਾਮ ਸਿੰਘ ਜੀ ਦੋ ਸ਼ਬਦ ਕਹਿਣਗੇ। ਗੁਰਨਾਮ ਸਿੰਘ ਜੀ, ਬੋਲੋ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ।
ਹਾਂਜੀ।
ਅੱਜ ਅਸੀਂ ਪਿੰਡ ਖੋਖਰਾਂ ਮਾਘੀ ਦੇ ਮੁੱਖ ਤਿਉਹਾਰ ਨੂੰ ਰੱਖ 108ਵਾਂ ਕੈਂਪ ਲਾ ਰਹੇ ਹਾਂ।
108ਵਾਂ ਕੈਂਪ। ਉਦਘਾਟਨ ਰਜਿੰਦਰ ਸਿੰਘ ਚੌਂਕੀਦਾਰ ਸਿੰਘ ਡੱਲੇ ਨੇ ਕੀਤਾ।
ਆਪਣੇ ਚੌਂਕੀ ਇੰਚਾਰਜ
ਰਜਿੰਦਰ ਸਿੰਘ ਡੱਲਾ ਜੀ।
ਚੌਂਕੀ ਇੰਚਾਰਜ ਆਪਣੇ ਰਜਿੰਦਰ ਸਿੰਘ ਜੀ ਡੱਲਾ, ਉਹਨਾਂ ਨੇ ਆਪਣੇ ਕੈਂਪ ਦਾ ਉਦਘਾਟਨ ਕੀਤਾ।
ਨਾਲ ਕਮੇਟੀ ਸੀ।
ਉਹਨਾਂ ਦੇ ਨਾਲ ਸਹਿਯੋਗੀ ਤੇ ਆਪਣੇ ਅਮਰੀਕ ਸਿੰਘ ਤੇ ਜਿੰਦੂ ਬਾਈ ਨਾਲ ਪਹੁੰਚੇ ਸਨ। ਅਸੀਂ ਇਹਨਾਂ ਸਾਰਿਆਂ ਦਾ ਬਹੁਤ ਜੀ ਆਇਆਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਸੋਸਾਇਟੀ ਦੇ ਸ਼੍ਰੋਮਣੀ ਨਿਸ਼ਕਾਮ ਗੁਰਸਿੱਖੀ ਪ੍ਰਚਾਰ ਸੁਸਾਇਟੀ ਦੇ ਸਕੱਤਰ ਜੀ ਸਰਦਾਰ ਗੁਰਨਾਮ ਸਿੰਘ ਜੀ ਕੀੜੀ ਖਵਾਨਾ ਖਾਲਸਾ ਜੀ, ਦਾਸ ਉਪਵੈਦ ਗਿਆਨੀ ਸਤਨਾਮ ਸਿੰਘ ਜੀਤਪੁਰ। ਜੋ ਅਸੀਂ ਇਹ ਨਿਸ਼ਕਾਮ ਸੇਵਾ ਸ਼ੁਰੂ ਕਰੀ ਹੈ, ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਜਿਹੜਾ ਸਾਨੂੰ ਦਾਨ ਕਰ ਰਹੇ ਨੇ, ਸਾਰਿਆਂ ਦਾ ਧੰਨਵਾਦ। ਅਸੀਂ 4 ਵਜੇ ਤੱਕ ਉਰੇ ਹਾਂ ਜੀ, ਤੇ ਜਿਸ ਵੀਰ ਭਾਈ ਮਾਈ ਵੀ ਬਜ਼ੁਰਗ ਹੈ, ਤੁਹਾਡਾ ਦਵਾਈ ਲਈ ਸੰਪਰਕ ਕਰ ਸਕਦਾ ਹੈ। ਤੇ ਸਾਰਿਆਂ ਨੂੰ ਧੰਨਵਾਦ, ਜੀ ਆਇਆਂ ਜੀ। ਇਹ ਟੂਰਨਾਮੈਂਟ ਖੋਖਰਾਂ ਵਿਖੇ ਚੱਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਕਹਿੰਦਾ ਇਹਨਾਂ ਬੱਲੇ ਬੱਲੇ।